ਅੰਮ੍ਰਿਤਸਰ ਦੀ ਪਗਤਾ ਵਾਲੀ ਗੇਟ ਤੋਂ ਪਿੰਡ ਮੁੱਲੇ ਚੱਕ ਨੂੰ ਜਾਂਦੀ ਸੜਕ ਨੂੰ ਲੈ ਕੇ ਲੋਕਾਂ ਵੱਲੋਂ ਸੜਕ ਜਾਮ ਕਰਕੇ ਤਰਨਾ ਪ੍ਰਦਰਸ਼ਨ ਕੀਤਾ ਗਿਆ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਡੇਢ ਸਾਲ ਤੋਂ ਇਹ ਬਿਲਕੁਲ ਕੰਡਮ ਹੋ ਚੁੱਕੀ ਹੈ ਪਰ ਪ੍ਰਸ਼ਾਸਨ ਵੱਲੋਂ ਇਹ ਸੜਕ ਨੂੰ ਬਣਾਇਆ ਨਹੀਂ ਜਾ ਰਿਹਾ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਇਸ ਸੜਕ ਨੂੰ ਬਣਾਇਆ ਜਾਣਾ ਸੀ ਇਹ ਸੜਕ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ 2022 ਦੇ ਵਿੱਚ ਪਾਸ ਵੀ ਹੋ ਚੁੱਕੀ ਹੈ ਪਰ ठेकेदार ਵੱਲੋਂ ਇਸ ਨੂੰ ਅਣਗੋਲਿਆ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਅਸੀਂ ਅਮਨਸਰ ਦੇ ਡਿਪਟੀ ਕਮਿਸ਼ਨਰ ਨੂੰ ਵੀ ਮੰਗ ਪੱਤਰ ਦਿੱਤਾ ਹੈ। ਉਹਨਾਂ ਸਾਨੂੰ ਨਗਰ ਨਿਗਮ ਅਤੇ ਕਮਿਸ਼ਨਰ ਕੋਲ ਭੇਜਿਆ। ਜਦੋਂ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਕੋਲ ਗਏ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਪੈਸਾ ਨਹੀਂ ਹੈ। ਤੁਸੀਂ ਆਪਣੇ ਐਮ.ਐਲ.ਏ ਨੂੰ ਜਾ ਕੇ ਮਿਲੋ। ਅਸੀਂ ਆਪਣੇ ਹਲਕੇ ਦੇ ਵਿਧਾਇਕ ਨੂੰ ਕਈ ਵਾਰ ਅਪੀਲ ਕਰ ਚੁੱਕੇ ਹਾਂ। ਉਹਨਾਂ ਨੇ ਦਰਖਾਸਤਾਂ ਵੀ ਦੇ ਚੁੱਕੇ ਆ ਪਰ ਕੋਈ ਵੀ ਸੁਣਵਾਈ ਨਹੀਂ ਹੋਈ ਉਹਨਾਂ ਕਿਹਾ ਕਿ ਜੇਕਰ ਸਾਨੂੰ ਉੱਚ ਅਧਿਕਾਰੀ ਮਿਲਣਗੇ ਤਾਂ ਠੀਕ ਹੈ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਲੰਬਾ ਧਰਨਾ ਲਗਾਇਆ ਜਾਵੇਗਾ ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਮੀਡੀਆ ਅੱਜ ਦੇ ਬੰਦ ਧਰਨੇ ਦੇ ਦੌਰਾਨ ਪਹੁੰਚੇ ਸਾਰਿਆਂ ਦਾ ਹੱਥ ਜੋੜ ਕੇ ਨਾਸ ਰਜਿੰਦਰਪਾਲ ਸਿੰਘ ਬੰਟੀ ਬਹੁਤ-ਬਹੁਤ ਧੰਨਵਾਦ ਕਰਦਾ ਹੈ ਸੋ ਇਹ ਜੋ ਮੰਗ ਸੀ ਇਹ ਸਾਡੀ ਪਿਛਲੇ ਡੇਢ ਦੋ ਸਾਲ ਤੋਂ ਸੀ ਜੋ ਕਿ ਭਗਤਾ ਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ ਜਿਹਦੀ ਹਰ ਸਾਲ ਤਰੀਕਾ ਇਹ ਬਦਲ ਰਹੇ ਸੀ ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ ਨਗਰ ਦੇ ਪਿੰਡ ਮੂਲੇ ਚੱਕ ਦੇ ਭਾਈ ਵੀਰ ਸਿੰਘ ਕਲੋਨੀ ਸਰਕਾਰੀ ਕੁਆਟਰ ਹਿੰਮਤਪੁਰਾ ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇਹ ਬਣਦੇ ਐਨੇ ਕੋ ਪਰੇਸ਼ਾਨ ਸੀ ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ ਸਕਾ ਲੱਗ ਰਹੀ ਐ ਸੇ ਪਰ ਸਰਕਾਰ ਧਿਆਨ ਨਹੀਂ ਸੇ ਦੇ ਰਹੀ ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ ਅਸੀਂ ਉਹਨਾਂ ਦੇ ਗਾੜੇ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ ਬਹੁਤ ਜ਼ਰੂਰੀ ਆ ਜੇ ਸੀਵਰ ਦੀ ਪ੍ਰੋਬਲਮ ਆ ਰਹੀ ਆ ਤੇ ਕੋਈ ਗੱਲ ਨਹੀਂ ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ ਇੱਕ ਸਾਈਡ ਤੇ ਓਨੀ ਰੋਡ ਛੱਡ ਦੋ ਬਾਕੀ ਰੋਡ ਬਣਾ ਦਿਓ ਤਾਂ ਜੋ ਰੋਜ਼ ਦੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ ਪਰ ਸਰਕਾਰ ਦੇ ਕੰਨਾਂ ਤੇ ਜੂਨ ਵੀ ਨਹੀਂ ਸਰਕੀ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨ ਜੋ ਡੀਸੀ ਸਾਹਿਬ ਨੂੰ ਦਿੱਤੀ ਸੀ ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਮਾਨ ਜੋਗ ਹਰਪ੍ਰੀਤ ਸਿੰਘ ਜੀ ਨੂੰ ਦਿੱਤੀ ਸੀ ਪਰ ਉਸ ਦਿਨ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ ਅਸੀਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਇਹ ਕਹਿਤਾ ਇਸ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਇਹ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕਹੋ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਸਕਦੇ ਹੋ ਉਹਨਾਂ ਨੂੰ ਪਤਾ ਹੈ ਦੱਸਿਏ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਹ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ ਤੇ ਅਸੀਂ ਹੁਣ ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਹੈ ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰਾਂਗੇ ਧਰਨਾ ਲਗਾਵਾਂਗੇ ਪ੍ਰਸ਼ਾਸਨ ਕਿਤੇ ਕਿਹੜਾ ਲਗਾਤਾਰ ਤੁਹਾਨੂੰ ਮੁਸ਼ਕਲ ਆ ਰਹੀ ਹੈ ਐਮਐਲਏ ਸਾਹਿਬ ਯਾਰ ਇਹ ਤਾਂ ਨਾ ਨਹੀਂ ਪਾਰਟੀਬਾਜੀ ਹੋ ਰਹੀ ਦੇਖੋ ਮੈਂ ਤੇ ਮੇਰਾ ਸੋਚਣਾ ਇਹ ਹੈ ਕਿ ਜੋ ਇਹ ਕੰਮ ਨਹੀਂ ਕਰ ਰਹੇ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਹਰ ਕੰਮ ਨੂੰ ਡਿਲੇ ਕਰ ਰਹੀ ਹੈ ਉਹ ਇਸ ਕਰਕੇ ਕਰ ਰਹੀ ਹੈ ਕਿ ਇਹਨਾਂ ਦਾ ਸਰੀ ਜਾ ਰਿਹਾ ਗੰਦ ਚ ਲੰਘ ਰਿਹਾ ਨੰਗੀ ਜਾਂਦੋ ਸਾਡਾ ਕੀ ਅਸੀਂ ਕਦੀ ਕਦੀ ਆਉਣਾ ਆ ਜਾਾਂਗੇ ਦੋ ਚਾਰ ਗੱਲਾਂ ਕਰਾਂਗੇ ਸੁਣਾਵਾਂਗੇ ਚਲੇ ਜਾਵਾਂਗੇ ਅਸੀਂ ਇਸ ਸੰਬੰਧ ਦੇ ਵਿੱਚ 20 ਅਪ੍ਰੈਲ ਨੂੰ ਮਾ ਜੋ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ ਇੱਕ ਵੀਡੀਓ ਬਣਾ ਕੇ ਭੇਜੀ ਉਸ ਤੋਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਪੀਏ ਸਾਹਿਬ ਨਾਲ ਕਿ ਤੁਸੀਂ ਸਾਹਿਬ ਪਿੰਡ ਆਉਣਾ ਸਾਡੇ ਪਿੰਡ ਦੇ ਤੇ ਹਾਲਾਤ ਹੀ ਬਹੁਤ ਬੱਤਰ ਬੱਤਰ ਨੇ ਕੋਈ ਕੰਮ ਨਹੀਂ ਹੋ ਰਿਹਾ ਰੋਡ ਵੀ ਖਰਾਬ ਹੈ ਸੀਵਰੇਜ ਦੀ ਪ੍ਰੋਬਲਮ ਵੀ ਆਉਂਦੀ ਸਾਰੇ ਨੂੰ ਪੀਣ ਵਾਲੇ ਪਾਣੀ ਦੀ ਅੰਦਰ ਦੇ ਬਜ਼ਾਰਾਂ ਦੀ ਤੇ ਉਹਨਾਂ ਨੇ ਵੀਡੀਓ ਚੈੱਕ ਕਰ ਲਈ ਤੇ ਇਹ ਦਿਹਾਣੀ ਸਰ ਮੈਂ ਪੂਰਨ ਤਨਵਾਇਤਾ ਦਾ ਪ੍ਰਦਰਸ਼ਨ ਕਰੀਏ ਵੇਖੋ ਇਹ ਇੱਕ ਮਜਬੂਰੀ ਸਾਡੇ ਸਾਰੇ ਇਲਾਕੇ ਦੀ ਆ ਸਾਡੇ ਸਾਰੇ ਸਰਕਾਰ ਜੋਗ ਨੇ ਸਾਡੇ ਸਰਪੰਚ ਸਾਹਿਬ ਸਾਡੇ ਅੰਕਲ ਪ੍ਰਧਾਨ ਜੀ ਸਾਡੇ ਚਾਚਾ ਜੀ ਨਾ ਲੰਮ ਸਮਾ ਹੋ ਗਿਆ ਤੁਹਾਨੂੰ ਸੁਣ ਕੇ ਬਣਾਉਣ ਨੂੰ ਪਹਾਰ ਲਗਾਉਂਦੇ ਸਾਨੂੰ ਅੱਜ ਪੂਰੇ ਪੌਣੇ 2 ਸਾਲ ਹੋ ਚੁਕੇ ਨੇ ਪਰ ਕੋਈ ਕਾਰਵਾਈ ਨਹੀਂ ਹੋਈ ਦੱਸੋ ਕਿ ਇਹ ਅੱਜ ਕਿਸੇ ਕੋਈ ਆਇਆ ਤੁਹਾਡੇ ਕੋਲ ਇੱਥੇ ਹਾਲੇ ਤੱਕ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਜ਼ਿੰਮੇਵਾਰ ਵਿਅਕਤੀ ਕੋਈ ਵੀ ਨਹੀਂ ਪਹੁੰਚਿਆ ਪ੍ਰਦਰਸ਼ਨ ਕਰਦਾ ਕਿ ਜਾਰੀ ਰਹੇਗਾ ਪ੍ਰਦਰਸ਼ਨ ਜਿੰਨੇ ਦੇਰ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਦਾ ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਵੈਸੇ ਤੇ ਸਾਨੂੰ ਡੀਸੀ ਸਾਹਿਬ ਐਸ ਡੀਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ 11:30 11:30 ਵਜੇ ਤੱਕ ਕਰੋ ਸਰਕਾਰ ਦੇ ਨੁਮਾਇੰਦੇ ਆਉਣਗੇ ਜੇ ਨਹੀਂ ਆਉਂਦੇ ਤੇ ਹੋ ਸਕਦਾ ਸਾਡਾ ਇਹ ਪ੍ਰਦਰਸ਼ਨ ਸ਼ਾਮ ਤੱਕ ਸ਼ੁਰੂ ਰਹੇ ਤੇ ਜੇ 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 ਪ੍ਰਸ਼ਾਸਨ ਦੇ ਅਧਿਕਾਰੀ ਆਉਣ ਦੇ ਬਾਵਜੂਦ ਵੀ ਸਾਡੇ ਸਾਰੇ ਸਾਥੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ ਸਾਨੂੰ ਇੱਕ ਇੱਕ ਮਤਲਬ ਭਰੋਸੇਯੋਗ ਵਾਦਾ ਨਹੀਂ ਕਰਦੇ ਕਹੀ ਇੱਕ ਹਫਤੇ ਦੱਸ ਦਿੰਦੇ ਅੰਦਰ ਸੜਕ ਬਣਾਵਾਂਗੇ ਤੇ ਰੋਜ਼ ਇੱਕ ਘੰਟਾ ਜਾਮ ਲੱਗੂਗਾ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ ਠੀਕ ਹੈ ਖਰਾਬ ਹੈ ਜਦੋਂ ਕਿ ਬਰਸਾਤ ਦਾ ਮੌਸਮ ਹੁੰਦਾ ਤੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਇਹ ਸਰ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਸ਼ਿਰਕਤ ਪਈ ਸੀ 22 ਤੋਂ ਪਹਿਲਾਂ ਦੀ ਉਸ ਤੋਂ ਬਾਅਦ ਪਤਾ ਨਹੀਂ ਕਿਸ ਕਰਕੇ ਸਟਾਨ ਕਰਕੇ ਕੰਮ ਰੁਕ ਗਿਆ ਹੈਗਾ ਵਾ ਅਸੀਂ ਤੇ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹੋ ਕਹਿੰਨੇ ਆ ਕਿ ਜਿਹੜਾ ਇਹ ਕੰਮ ਰਹਿ ਗਿਆ ਵਾ ਉਹਨੂੰ ਚਾਹੇ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦਾ ਫੀਲਡ ਚੱਲ ਰਿ ਜਿੰਨੇ ਵੀ ਹੈਵੀ ਵਿਕਲ ਹੈਗੇ ਸਾਰੇ ਉਧਰ ਦੀ ਲੰਗਣੇ ਆ ਗਏ ਆ ਕਿਉਂਕਿ ਫਾਟਕੇ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਿਕਲ ਹੈ ਬੰਨ ਤੋਂ ਹੁਣ ਗੁਲੇਚਾ ਕਹੁੰਦੇ ਜਾਣਗੇ ਅਸੀਂ ਤੇ ਪ੍ਰਸ਼ਾਸਨ ਤੋਂ ਤੇ ਸਰਕਾਰ ਕੋ ਇਹ ਮੰਗ ਕਰਦੇ ਫਿਰ ਜਿਹੜਾ ਵਾਹ ਹੈਗਾ ਵਾ ਮਸਲਾ ਹੱਲ ਪਾ ਲ ਦੇ ਦੱਸਦੇ ਕਿਤਾ ਜੀ ਕਿੰਨੇ ਕਹਿਲੀ ਕਿਉਂ 25 ਜੀ ਵੀ ਰਹੇ ਉਹ ਉਸ ਸਮੇਂ ਕੋਈ ਗ੍ਰਾਂਟ ਲਈ ਹੋਵੇ ਜਾਂ ਗ੍ਰਾਂਟ ਵਾਸਤੇ ਕਿਹਾ ਹੋਵੇ ਸੜਕ ਬਣਾਉਣ ਵਾਸਤੇ ਤੁਸੀਂ ਮੋਕੇ ਦੀ ਸਰਕਾਰ ਨੇ ਇਹ ਪ੍ਰਧਾਨ ਮੰਤਰੀ ਯੋਜਨਾ ਤੇ ਪਈ ਹੈਗੀ ਜੀ ਉਸ ਤੋਂ ਬਾਅਦ ਕੁਝ ਕਰਨਾਗਾ ਠੇਕੇਦਾਰ ਆ ਨਹੀਂ ਰਿਹਾ ਵੀ ਉਹਨੇ ਪਤਲਾ ਟੋਟਾ ਨਹਿਰ ਤੋਂ ਪਰਲਾ ਬਣਾਤਾ ਉਸ ਤੋਂ ਬਾਅਦ ਪਤਾ ਨਹੀਂ ਕਾਦੇ ਕਰਨ ਕਰਕੇ ਛੁੱਟਿਆ ਤੇ ਪ੍ਰਸ਼ਾਸਨ ਨਹੀਂ ਦੱਸ ਸਕਦਾ ਵੀ ਕਦੀ ਕਿ ਲੋ ਕੰਮ ਰੁਕ ਗਿਆ ਜੀ ਐਮ ਐਲ ਏ ਤੱਕ ਨੌਲੇਜ ਨਹੀਂ ਆਉਂਦੀ ਸਾਰੀ ਨੌਲੇਜ ਜੀ ਉਹਨਾਂ ਦੇ ਨੌਲੇਜ ਹੈਗੀ ਪਤਾ ਨਹੀਂ ਇਹ ਹੁਣ ਦੱਸਣ ਗਿਆ ਆ ਪਾਕੀ ਬਾਕੀ ਦਾ ਪਿੰਡ ਚ ਹੋ ਸਕਦਾ ਹੋ ਸਕਦਾ ਹੋ ਸਕਦਾ ਉਹਨਾਂ ਦਾ ਪ੍ਰੋਟੈਕਸ਼ਨ ਤਾਂ ਲੱਗ ਨਹੀਂ ਜਾਂਦਾ ਵੇਖੋ ਜੀ ਜਿਨ੍ਹਾਂ ਦਾ ਕੋਈ ਫੱਟਾ ਮਸਲਾ ਨਹੀਂ ਹੱਲ ਹੁੰਦਾ ਜਿਨ੍ਹਾਂ ਦਾ ਕੋਈ ਸਰਕਾਰ ਦਾ ਨਮੰਡਾ ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ ਉਹਨਾਂ ਦਾ ਕਿਰਤਨਾ ਜਾਰੀ ਰਹੇਗਾ